ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੁਣ ਆ ਗਏ ਆਪਾਂ ਜੀ ਜੋਗਿੰਦਰ ਸਿੰਘ ਮੋਹਨ ਜੀ ਦੇ ਤਪ ਸਥਾਨ ਤੇ ਜੀ। ਇਹ ਬੰਦਾ ਘਾਟ ਸਾਹਿਬ ਗੁਰਦੁਆਰਾ ਸਾਹਿਬ ਦੇ ਨਾਲ ਹੀ ਆ ਜੀ ਇਹ। ਤੇ ਇਹ ਪੰਜਵੇਂ ਜਿਹੜੇ ਸਾਬਕਾ ਜਥੇਦਾਰ ਸਾਹਿਬ ਸੀਗੇ ਜੀ, ਉਹਨਾਂ ਦਾ ਤਪ ਸਥਾਨ ਆ ਜੀ ਇਹ। ਆਓ ਦਰਬਾਰ ਸਾਹਿਬ ਚੱਲਦੇ ਆ ਜੀ, ਅੰਦਰ ਚੱਲ ਕੇ ਦਰਸ਼ਨ ਕਰਦੇ ਆ ਜੀ। ਇੱਧਰ ਦਰਬਾਰ ਸਾਹਿਬ ਆ ਜੀ, ਸਾਹਮਣੇ ਦਰਬਾਰ ਸਾਹਿਬ ਆ ਗਿਆ ਜੀ।
ਮਰਦਾਨੇ ਕਥਾ ਸਤਸੰਗ ਕੀਤੀ ਹਜ਼ੂਰ ਸਾਹਿਬ ਜੀ ਦੀ, ਚਾਲੀ ਸਾਲ ਸੇਵਾ ਕੀਤੀ ਬਗੈਰ ਤਨਖਾਹ, ਕਿਸੇ ਕਮੇਟੀ ਕੋਲੋਂ ਜਾਂ ਗੁਰਦੁਆਰੇ ਕੋਲੋਂ ਤਨਖਾਹ ਨਹੀਂ ਸੀ ਲੈਂਦੇ ਸਨ ਤੇ ਆਪਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਸਥਾਨ ਤੇ ਜੀ ਦਸ਼ਮੇਸ਼ ਪਿਤਾ ਮਹਾਰਾਜ ਜੀ ਬਾਈ ਸੌ ਘੋੜਸਵਾਰ ਅਕਾਲੀ ਫੌਜ ਨਾਲ ਆ ਕੇ ਡੇਰੇ ਲਾਏ ਜੀ। ਇਸ ਸਥਾਨ ਤੇ ਸ੍ਰੀ ਸਰਬ ਲੋਹ ਦਾ ਗ੍ਰੰਥ ਸਾਹਿਬ ਮਹਾਰਾਜ ਜੀ ਸੰਪੂਰਨਾ ਕੀਤੀ ਜੀ। ਇਹ ਸਥਾਨ ਜੀ ਨਗੀਨਾ ਘਾਟ ਦੇ ਸਾਹਮਣੇ ਆ ਜੀ। ਹੁਣ ਆਓ ਆਪਾਂ ਅੰਦਰ ਚੱਲ ਕੇ ਜੀ ਦਰਸ਼ਨ ਕਰਦੇ ਦਰਬਾਰ ਸਾਹਿਬ ਦੇ ਜੀ। ਆਓ ਜੀ, ਇੱਧਰ ਦਰਬਾਰ ਸਾਹਿਬ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਥਾਨ ਜੀ ਪੰਜ ਪਿਆਰਿਆਂ ਦਾ ਹੈ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੱਖਣ ਦੇਸ਼ ਵੱਲੋਂ ਜਦੋਂ ਆਏ ਬਾਈ ਸੌ ਘੋੜਸਵਾਰ ਦੇ ਨਾਲ ਜੀ, ਤੇ ਇੱਥੇ ਠਹਿਰੇ ਜੀ। ਆਓ ਹੁਣ ਆਪਾਂ ਦਰਬਾਰ ਸਾਹਿਬ ਚੱਲਦੇ ਹਾਂ ਜੀ, ਅੰਦਰ ਚੱਲ ਕੇ ਦਰਸ਼ਨ ਕਰਦੇ ਹਾਂ ਜੀ। ਇਹ ਦੋ ਘੜੇ ਆ ਜੀ, ਪੁਰਾਤਨ ਘੜੇ ਭਾਈ ਧਰਮ ਸਿੰਘ ਜੀ ਜੀ, ਭਾਈ ਦਇਆ ਸਿੰਘ ਜੀ ਦੇ ਜੀ।